Welcome to my channel. ਸਾਡੀ ਲਿਟਲ ਸਟਾਰ ਜਾ ਰਹੀ ਆ ਨਾਨਕੇ, ਕਿਉਂਕਿ ਜੂਨ ਦੀਆਂ ਹੋ ਚੁੱਕੀਆਂ ਛੁੱਟੀਆਂ। ਨਰਸਰੀ ਕਲਾਸ 'ਚ ਹੈ। ਅਸੀਂ ਹੋ ਚੁੱਕੇ ਹਾਂ ਰੈਡੀ ਜਾਣ ਲਈ। ਮੈਂ ਆਪਣੇ ਪੇਕੇ ਤੇ ਸਾਡੀ ਪ੍ਰਿੰਸੈਸ ਜਾਣ ਲਈ ਨਾਨਕੇ। ਜਾਂਦੇ ਹੀ ਪੀਤੀ ਚਾਹ, ਨਾਲ ਖਾਧੀਆਂ ਜਲੇਬੀਆਂ, ਬਿਸਕਿਟ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ।
ਇਹ ਕੀ ਹੋ ਰਿਹਾ ਸੀ?
ਇਹ ਜੰਪ ਹੁੰਦੀ ਸੀ।
ਇਹ ਜੰਪ ਹੁੰਦਾ ਸੀਗਾ?
ਹਾਂਜੀ।
ਜੰਪਿੰਗ ਕਰ ਰਹੇ ਸੀ ਹੈਂ?
ਹਾਂਜੀ।
ਕਿੰਨੀ ਕਿੰਨੀਆਂ ਚੀਜ਼ਾਂ ਲੈ ਕੇ ਦਿੱਤੀਆਂ ਤੈਨੂੰ? ਪਸੰਦ ਹੈ ਵੀ?
ਇੱਕ ਇੱਕ।
ਖਾ ਰਹੇ ਮਹਾਰਾਜ?
ਮੁੰਡਾ।
ਮੁੰਡਾ ਟੇਸਟੀ ਲੱਗਦਾ।
ਇੰਨਾ।
ਆ ਕੇ ਚੋਰੀ ਚੋਰੀ ਅੰਬ ਦੇ ਸ਼ੌਕੀਨ। ਅੰਬ ਖਾਈ ਜਾਂਦੇ ਆ, ਰੌਲਾ ਪਾ ਕੇ ਹਟ ਗਏ ਲੱਗੇ।
ਫਿਰ ਦੁਪਹਿਰੇ ਅਸੀਂ ਖਾਧੀ ਮੈਗੀ, ਬੜੀ ਟੇਸਟੀ ਬਣੀ ਸੀ ਗਰਮਾ ਗਰਮ ਮੈਗੀ।
ਇਹ ਆ ਮੈਗੀ, ਓਏ ਹੋਏ,
ਤੱਤੀ ਤੱਤੀ ਆ।
ਗਰਮ ਗਰਮ ਸੀ। ਵੱਜ ਗਏ, ਹੁਣ ਸੌਣਾ ਵਾ, ਠੀਕ ਆ? ਇਹਨਾਂ ਨਾਲ ਹੁਣ ਖੇਡਣਾ ਨਹੀਂ।
ਛੱਡੂ।
ਨਹੀਂ।
ਛੱਡੂ ਆ। ਹੈਤੀਆ।
ਹਾਂਜੀ।
ਇਹ ਬਣਾਉਂਦੀ ਸੀ।
ਉੜਦਾ ਸੀ ਇਹ ਘੋੜਾ।
ਥੋੜਾ।
ਆ ਕੀ ਆ?
ਇਹ ਅਕੀ ਆ ਕੀ ਆ? ਬਤਕ।
ਇਹ ਬੱਤਖ। ਆ ਕੀ ਆ?
ਇਹ ਕੀ?
ਲਾਫਿੰਗ ਬੁੱਧਾ।
ਚਾਚੀ ਬੁੱਧਾ। ਨਾ ਕਿਸੇ ਉਹਦਾ।
ਤੁਸੀਂ ਕੌਣ ਹੋ?
ਮੈਂ ਮਾਜੀ ਮਾਜ।
ਆਪਦੀ ਮਾਜ। ਤੇ ਆ ਤੋੜਨੇ ਨਹੀਂ ਹੈਗੇ ਮਾਮੇ ਪਿੰਡ ਦੇ। ਅਸੀਂ ਨਿੱਕੇ ਨਿੱਕੇ ਹੁੰਦੇ ਸੀ ਜਦੋਂ ਦੇ, ਸਾਡਾ ਪਾਪਾ ਲੈ ਕੇ ਆਇਆ ਸੀ, ਠੀਕ ਆ? ਹੁਣ ਆਏ ਨਾ ਹੋਵੇ ਦੋਤੀ ਤੋੜ ਜੇ। ਹੁਣ ਤੁਸੀਂ ਸੌਂ ਜਾਓ ਮਨਰਾਜ, ਸ਼ਾਮ ਨੂੰ ਖੇਡਾਂਗੇ ਪੁੱਤ।
ਆਪਾਂ ਸੱਚੀ ਨਹੀਂ ਨਾ, ਆਪਾਂ ਨਾ ਇਹਦੀ ਵੇਲ ਚੋਰੀ ਆਈ।
ਹੋਗੇ।
ਕੱਢ ਕੇ ਦਿੱਤਾ ਕੈਰਮ ਬੋਰਡ
ਹਾਂਜੀ।
ਹਨਾ ਹੁੰਦਾ ਸੀ ਤੇ ਅਸੀਂ ਡੇਕਰੀਆਂ ਲੱਭਣ ਲੱਗੇ ਤੇ ਡੇਕਰੀਆਂ ਲੱਭਦਿਆਂ ਲੱਭਦਿਆਂ ਨੂੰ ਸਾਨੂੰ ਮਿਲੇ ਕੁਛ ਸਾਡੇ ਬਚਪਨ ਦੇ, ਮੇਰੇ ਬਚਪਨ ਦੇ, ਮਨਰਾਜ ਦੀ ਮੰਮੀ ਦੇ ਕਲਰ ਸੀਗੇ ਕੁਛ।
ਨਹੀਂ ਨਹੀਂ ਕਸ਼ੀ
ਮਨਰਾਜ ਦਿਖਾਊਗੀ ਕੀ ਹੈਗੇ ਆ।
ਹਾਏ, ਮੇਰਾ ਚਾਂਸ ਆਨੇ ਨਾ ਸੀ।
ਲੈ ਜੀ, ਇਹ ਮੈਂ ਛੋਟੀ ਹੁੰਦੀ ਵਰਤਦੀ ਸੀ। ਓਕੇ, ਨਾਲੇ ਮਾਮੇ। ਚਲੋ ਕੱਢੋ ਕਲਰ ਕੱਢੋ। ਮਨਰਾਜ ਦੇਖ ਕੇ ਬੜੀ ਖੁਸ਼ ਹੋਈ ਕਲਰ ਨੂੰ।
ਹਾਏ ਵਾਓ, ਇੰਨੇ ਸਾਰੇ ਕਰ ਲਿਊ।
ਚੱਲਦੇ ਆ ਓਏ, ਚੱਲਦੇ ਆ ਓਏ, ਸਾਰੇ ਚੱਲਦੇ ਆ ਕਲਰ ਨਾ।
ਹਾਂ। ਹਾਂਜੀ।
ਚਲੋ ਕੈਰਮ ਬੋਰਡ ਦੀਆਂ ਡਿਕਰੀਆਂ ਵੀ ਮਿਲ ਜਾਣਗੀਆਂ ਤੇ ਕਲਰ ਮਿਲ ਗਏ ਫਿਲਹਾਲ ਹਨਾ। ਇਹ ਮੇਰੀ ਛੋਟੀ ਹੁੰਦੀ ਦੇ ਸੀਗੇ, ਦੇਖ ਲਓ ਕਿੰਨਾ ਟਾਈਮ ਹੁੰਦੇ ਹੋ ਗਏ
ਹਾਂਜੀ।
ਜਦੋਂ ਮੈਂ ਪੜ੍ਹਾਈ ਕਰਦਾ ਹੁੰਦਾ ਸੀਗਾ। ਠੀਕ ਹੈ, ਮਨਰਾਜ ਦੀ ਮੰਮੀ ਦੇ। ਮਨਰਾਜ ਆਈ ਹੈ ਨਾਨਕੇ ਛੁੱਟੀਆਂ ਕੱਟਣ ਸਮਰ ਵਕੇਸ਼ਨ ਤੇ।
ਵਾਓ, ਮੈਂ ਐ ਕਰਨਾ ਹੁਣ, ਐ ਕਰਨਾ। ਹਾਂ,
ਉਦੋਂ ਅਸੀਂ ਵਰਤਦੇ, ਵੱਡੇ ਬੱਚੇ ਵਰਤਦੇ ਆ, ਠੀਕ ਆ।
ਮੈਂ ਬੁੱਢੀ ਹੋ ਗਈ।
ਦੇਖੋ ਇੰਨੇ ਸਾਲੇ ਕਲਰ ਮਿਲੇ ਆ,
ਹਾਂ
ਦੇਖਿਓ ਕਿੰਨੇ ਕਲਰ ਆ। ਅਸੀਂ ਖਰਾਬ ਨਹੀਂ ਸੀ ਕਰਦੇ ਛੋਟੇ ਹੁੰਦੇ। ਕੁਝ ਪੈਨਸਲਾਂ ਨੇ ਜੋ ਨਵੀਆਂ ਹੀ ਪਈਆਂ ਸੀਗੀਆਂ
ਹਾਂ, ਹੁਣ ਆਨੀ
ਤੇ ਐਡੀ ਕੁ ਰਬੜ ਮਿਲੀ ਆ। ਆਹ ਪੈਨਸਲ ਕਲਰ ਨੇ।
ਪੈਨਸਿਲ ਕੱਚ
ਆ ਮੇਰਾ ਜਮੈਟਰੀ ਬਾਕਸ ਸੀ।
ਆਖਾ
ਤੁਸੀਂ ਤਾਂ ਖਰਾਬ, ਇਹ ਥੋੜੇ ਖਰਾਬ ਹੋਣਗੇ ਵਿੱਚ ਕਲਰ।
ਕੱਚ
ਖੁਸ਼ ਹੋਣ। ਚਲੋ ਇੱਕ ਸਾਨੂੰ ਲੱਭਦੇ ਲੱਭਦੇ ਨੂੰ ਪਹਿਲਾਂ ਕੜਾ ਮਿਲਿਆ, ਮਨਰਾਜ ਦੇ ਕੜਾ ਪਾਇਆ ਤੇ ਇੱਕ ਮਨਰਾਜ ਦੇ ਮਾਮੇ ਨੇ ਕੜਾ ਪਾਇਆ ਤੇ ਬਾਕੀ ਅਸੀਂ ਅਲੱਗ ਲੱਭ ਰਹੇ ਹਾਂ ਡਿਕਰੀਆਂ, ਜੇ ਮਿਲ ਗਈਆਂ ਉਹਦੀਆਂ ਫਿਰ ਮਨਰਾਜ ਖੇਡੂਗੀ ਕੈਰਮ ਬੋਰਡ ਨਾਲ।
ਇੱਕ ਆਪਣਾ ਇੱਕ ਕੋਈ ਚੁੰਨੀ ਹੋਈ ਆ, ਨਹੀਂ ਚੁੰਨੀ ਹੋਈ।
ਛੋਟੇ ਹੁੰਦੇ ਸੀ ਨਾ, ਇਦਾਂ ਦੀਆਂ ਜਮੈਟਰੀਆਂ ਹੁੰਦੀਆਂ ਸੀ।
ਅੱਛਾ, ਮੈਂ
ਤੂੰ ਦੇਖਿਆ ਹਾਂ ਤਾਂ ਮਿੱਕੀ ਮਾਊਸ ਵਾਲੀਆਂ ਮਿਲਣ ਲੱਗ ਗਈਆਂ ਸੀਗੀਆਂ, ਹੁਣ ਤਾਂ ਬਹੁਤ ਤਰ੍ਹਾਂ ਦੀਆਂ ਚੱਲ ਪਈਆਂ।
ਫਿਰ ਪਾਈਆਂ ਲੱਗ ਰਹੀਆਂ।
ਇਹਨਾਂ ਨੂੰ ਦੇਖ ਕੇ ਸਾਨੂੰ ਖੁਸ਼ੀ ਹੁੰਦੀ ਸੀ ਬਹੁਤ ਜ਼ਿਆਦਾ।
ਅੱਛਾ ਜੀ ਸੀ
ਹਾਂ, ਬਹੁਤ ਖੁਸ਼ ਹੁੰਦੇ ਸੀ। ਇੱਕ ਉਹ ਵਾਲੀ ਹੁੰਦੀ ਸੀਗੀ ਮੱਖੀ ਵਾਲੀ ਹੈ ਨਾ, ਪੂਛ ਤੇ ਮੱਖੀ ਬਹਿ ਗਈ, ਉਹ ਵਾਲੀ ਸਟੋਰੀ ਜਿਹੀ ਬਣਾ ਦਿੰਦੇ ਸੀ ਉਹਦੀ ਇੱਕ।
ਕਿਆ? ਹਾਂਜੀ, ਉਹ ਕਿੱਥੇ ਗਈ?
ਹਾਂ, ਐਵੇਂ। ਉਹ ਹੁਣ ਪਤਾ ਨਹੀਂ ਪੁੱਤ ਕਿੱਥੇ ਗਈ। ਇਹ ਅੰਦਰੋਂ ਅਸੀਂ ਲੱਭਦੇ ਸੀਗੇ। ਹੁਣ ਫੇਰ ਅੰਬ ਮਨਰਾਜ।
ਯਾ।
ਆ ਕਰ ਰਹੇ ਹੋ?
ਫੇਸ ਗੋਲਾ ਕਰਕੇ ਫੇਸ ਗੋਲਾ।
ਕੀ ਕਰਦੀ ਆ? ਫੇਸ ਕਰਦੀ, ਫੇਸ ਗੋਰਾ ਕਰਦੀ ਆ ਇਹਦੇ ਨਾਲ। ਕੀ ਲੈ ਕੇ ਆਂਦਾ?
ਨਹੀਂ ਆਇਆ।
ਟਰੋਫੀਆਂ ਵੀ ਦਿੱਤੀਆਂ ਬਾਬੇ ਨੇ। ਵਾਓ, ਕਿੰਨੇ ਸੁੰਦਰ ਬਣਾਏ ਆ। ਬਾਈ, ਕਲਰ ਵੇਚਦੇ ਹੋ?
ਹਾਂਜੀ ਜੀ।
ਕਿੰਨੇ ਰੁਪਏ ਕਿਲੋ?
ਸੱਤ ਪੰਜ ਆਏ।
ਸੱਤ ਪੰਜ ਦੇ ਇੱਕ ਕਲਰ ਦਿੰਦੇ ਹੋ?
ਹਾਂ, ਨਹੀਂ, ਸਾਰੇ ਕੈਸੇ।
ਸਾਰੇ ਹੀ ਸੱਤ ਪੰਜ ਦੇ ਕਲਰ ਆ?
ਹਾਂਜੀ।
ਕਰ ਦੋ ਪੈਕ। ਗੱਡੀ ਵੀ ਲੈਣੀ ਬਾਈ ਜੀ ਅਸੀਂ, ਆ ਗੱਡੀ ਜਿਹੜੀ ਖੜੀ ਆ।
ਠੀਕ ਹੈ, ਉਹ ਇੰਨੀ ਮਹਿੰਗੀ ਆ।
ਮਹਿੰਗੀ ਆ ਇਹ?
ਗੱਡੀ।
ਇਹ ਸਸਤੇ ਆ ਕਲਰ ਹੈ।
ਹਾਂਜੀ। ਸਸਤੀ ਹੁੰਦੀ ਆ ਇਹ ਨਾ।
ਮਿੱਠੀ ਲੱਸੀ। ਆਪਾਂ ਅੱਜ ਮੈਚਿੰਗ ਮੈਚਿੰਗ ਕੱਪੜੇ ਪਾਏ ਨਾ। ਲੱਸੀ ਇੱਧਰ ਚੱਕੀ। ਆ ਲਓ ਲੱਸੀ। ਕੀਤਾ ਲੰਚ, ਦਾਲ, ਖੀਰ। ਬਹੁਤ ਟੇਸਟੀ ਹੈ ਖੀਰ। ਤੁਹਾਡੀ ਫੇਵਰੇਟ ਦਾਲ ਆ ਨਾ, ਤੁਹਾਨੂੰ ਪਸੰਦ ਆ। ਉੱਪਰ ਬੈਠ ਕੇ ਖਾ ਰੋਟੀ, ਆ ਜਾ।
ਨਹੀਂ, ਠੀਕ ਠੀਕ।
ਖੀਰ ਖਾਣੀ ਆ? ਕਰਕੇ ਕੈਂਡੀ ਮਿਲੀ ਆ।
ਕੀ?
ਰਾਤ ਨੂੰ ice cream.
Good morning.
Good morning ਕਹੋ, ਗੁੱਡ ਮਾਰਨਿੰਗ। ਟੰਡੀਆਂ।
ਮਾਮੇ ਨੂੰ ਦੱਸ ਦੇ ਇੰਨੀਆਂ ਟੋਫੀਆਂ ਦਿੱਤੀਆਂ ਬਾਬੇ।
ਪੈਨਸਲ ਕਲਰ ਕਿਹੜੀ ਬਾਲ ਇਹਨਾਂ ਚੋਂ ਸਿਲੈਕਟ ਕਰਨੀ ਹੈ? ਇੰਨੀਆਂ ਬਾਲਾਂ ਮਿਲੀਆਂ, ਕਿਹੜੇ ਕਲਰ ਦੀ ਬਾਲ ਪਸੰਦ ਆ?
ਮੈਨੂੰ ਇਹ ਕਦੀ ਪਸੰਦ ਆ।
ਇਹ ਪਸੰਦ ਆ।
ਇਹ ਮੈਂ ਬਹੁਤ ਬੇਟ ਬਹੁਤ।
ਚੱਕਰ 'ਚ ਇੱਕ ਹੋਰ ਚੀਜ਼ ਲੈ ਕੇ ਆਂਦੀ।
ਦੇਖੋ।
ਦੋ ਹਜ਼ਾਰ ਪੱਚੀ, ਦੋ ਹਜ਼ਾਰ ਉੱਨੀ ਦੇ ਵਿੱਚ ਮਨਰਾਜ ਦੇ ਮਾਮੇ ਨੇ ਕਰਵਾਇਆ ਸੀਗਾ ਦਸਤਾਰ ਸਜਾਉਣ ਮੁਕਾਬਲੇ, ਉਦੋਂ ਕੁਝ ਬਚ ਗਏ ਸੀ ਨਾ। ਇਹ ਪਾਇਓ ਤੁਸੀਂ ਗਲ 'ਚ ਪਾਇਓ,
ਆ ਲਿਆ।
ਪਾ ਲਿਆ। ਚਲੋ, ਜਿਹੜੇ ਬੱਚੇ ਕੇਸ ਧਾਰੀ ਆ ਉਹਨਾਂ ਨੂੰ ਦਿੰਦੇ ਆ।
ਹਮ ਇਹ I got ਹੁੰਦਾ I got.
ਹਲੋ, ਤੇਲ ਦੀ ਸ਼ੀਸ਼ੀ ਲੈ ਲਓ, ਸਿਰ ਤੇ ਰੱਖੇ ਸੁੱਟਿਆ। ਇਹ ਤੇਲ ਚੋਣ ਵਾਸਤੇ ਹੁੰਦਾ ਵਿਆਹ ਤੇ, ਜਾਗੋ ਚੱਕਣ ਵਾਲਾ ਇਹਨੂੰ। ਚਲੋ ਗੋ ਬੈਕ। ਮਾਡਲਿੰਗ ਕਰ ਰਹੇ ਹੋ। ਕਿੰਨੇ ਦਿਨ ਹੋ ਗਏ ਆਪਣੇ ਨਾਨੀ ਪਿੰਡ ਆਏ ਨੂੰ? ਥ੍ਰੀ ਡੇ, ਥ੍ਰੀ ਡੇ।
ਸਿੱਧੇ ਸਿੱਧੇ
ਕਿੰਨੇ ਦਿਨ ਰਹਿਣਾ ਹੋਰ?
ਇਹਨੇ ਦੇ
ਇੰਨੇ ਦਿਨ ਹੋਰ ਰਹਿਣਾ? ਠੀਕ ਹੈ। ਕੱਲ੍ਹ ਆਪਾਂ ਦੋ ਗੁੱਤਾਂ ਕੀਤੀਆਂ ਸੀ, ਪਰਸੋਂ ਰੀਬਨ ਪਾ ਕੇ ਕੀਤੇ ਸੀ, ਅੱਜ ਆਪਾਂ
ਇੱਕ।
ਇੱਦਾਂ ਦੀ ਗੁੱਤ ਕੀਤੀ ਹੈ। ਤੁਸੀਂ ਕੰਨਾਂ ਵਿੱਚ ਏਅਰਿੰਗਸ ਪਾਏ ਆ, ਬੜੇ ਸੁੰਦਰ ਆ।
ਹਾਂਜੀ। ਤੁਸੀਂ ਪਾਗੇ ਨਹੀਂ ਹੋਣੇ ਸੀ।
ਅਸੀਂ ਨਹੀਂ ਪਾ ਕੇ ਆਉਣੇ ਸੀ,
ਹਾਂਜੀ, ਤੁਹਾਨੂੰ ਪਾਉਣੇ ਸੀ ਤੁਹਾਨੂੰ ਛੋਟਾ।
ਅਸੀਂ ਬੱਚੇ ਆ, ਤੁਸੀਂ ਮੈਡਮ ਆ।
ਹਾਂਜੀ, ਫੰਕਸ਼ਨ ਪਾਉਣੀ ਜੀ ਤੁਹਾਨੂੰ ਫੰਕਸ਼ਨ।
ਫੰਕਸ਼ਨ ਠੀਕ ਹੈ ਮੈਮ ਜੀ। ਮੈਮ ਪੜ੍ਹਾ ਦਿਓ ਹੁਣ।
ਹਾਂਜੀ, ਨਾ ਆਪਾਂ ਲੰਚ ਕਰ ਲਓ, ਲੰਚ।
ਡਾਂਸ ਕਰਨਾ ਵਾ,
ਲੰਚ ਕਰ ਦੋ, ਲੰਚ।
ਲੰਚ ਕਰ ਲਓ।
ਹਾਂਜੀ।
ਕਇਆ ਜੀ।
ਨਹੀਂ ਕਿਹਾ ਸੀ।
ਕਇਆ ਜੀ।
ਨਹੀਂ ਕਿਹਾ ਸੀ, ਝੂਠ ਬੋਲਦੀ ਆ।
ਤੂੰ ਕੁਝ ਬੋਲਦੀ ਹੈ ਤੂੰ।
ਮੈਂ ਤੇਰੀ ਨਾਨੀ ਨੂੰ ਨਹੀਂ ਕਿਹਾ ਪਾਗਲ।
ਕਇਆ ਸੀ।
ਨਹੀਂ ਕਿਹਾ ਸੀ।
ਕਇਆ ਏ।
ਝੂਠ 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 ਬੋਲਦੀ।
ਤੂੰ ਤੂੰ
ਤੂੰ ਝੂਠ ਬੋਲਦੀ ਆ।
ਤੂੰ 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 ਬੋਲਦੀ ਹੈ।
ਮੈਂ ਤੇਰੇ ਨਾਲ ਗੁੱਸੇ ਆ।
ਮੈਂ ਤੇਰਾ ਚੁੱਚਿਆ।
ਗੁੱਸੇ ਆ ਮੈਂ ਤੇਰੇ ਨਾਲ।
ਚੁੱਚਿਆ।
ਗੁੱਸੇ ਆ।
ਚੁੱਚਿਆ।
ਗੁੱਸੇ ਆ।
ਚੁੱਚਿਆ। ਮੈਨੂੰ ਦਾ ਗੁਇਆ ਦੇ ਮੈਂ ਹੁੰਦੀ ਨਾ ਗੁਇਆ ਦੀ ਨਾ ਚਾਹਾ ਜੀ ਚਾਚਾ ਏ ਸੱਚ।
ਸੁਬਾਹ ਚਾਹ ਪੀਂਦੀ ਆ ਸੁਬਾਹ ਸੁਬਾਹ। ਮਨਰਾਜ ਦੀ ਚਾਹ ਪਈ ਆ ਦੁੱਧ ਵਾਲੀ, ਬਿਸਕਿਟ ਖਾਂਦਾ ਪਿਆ। ਟੇਸਟੀ ਹੈ ਬਿਸਕਿਟ ਹੈ ਮਨਰਾਜ? ਬਾਬਾ ਹੁਣ ਮਨਰਾਜ ਲੈ ਕੇ ਆਊ ਬਾਬੇ ਤੋਂ ਖਿੱਲਾਂ ਜਾਂ ਕੈਂਡੀਆਂ। ਚਲੋ, ਨਾਨੀ ਨਾਲ ਜਾ ਰਹੀ ਆ। ਬਾਹਰ ਆ ਗਿਆ ਬਾਬਾ ਗਜਾਲਾ। ਆ ਗਿਆ ਬਾਬਾ, ਲੈ ਆਂਦਾ ਪ੍ਰਸ਼ਾਦ। ਠੀਕ ਆ। ਅਜੂਈ ਤੇਰੇ ਵੱਲ ਦੇਖੀ ਜਾਂਦੀ ਸੀ, ਉਹ ਕਹਿੰਦੀ ਮੈਂ ਵੀ ਖਾਣੀਆਂ। ਸੁਬਾਹ ਸੁਬਾਹ ਉੱਠਦੇ ਨੂੰ ਦੁੱਧ ਵਾਲੀ ਚਾਹ ਮਿਲ ਗਈ, ਬਿਸਕੁਟ ਮਿਲ ਗਏ। ਕਿਹੜੀ ਕਹਿੰਦੀ ਇਹ ਤਾਂ ਤਲੇ ਤਲੇ ਦੇਖ ਪੁੱਤ, ਤਲੇ ਦੇਖ।
ਸੱਚ ਕਹਿ ਦੀ, ਸੱਚ ਕਹਿ ਦੀ, ਸੱਚ ਕਹਿ ਦੀ।
ਹੂੰ ਇਹ ਕੈਸੇ ਕਲਰ ਦੀ ਆ? ਆਹ ਵਾਲੀ ਕੈਂਡੀ ਆ, ਬਨਾਨਾ, ਇੱਕ ਐਪਲ ਵਾਲੀ। ਸਿਆ ਵਾਲਾ ਪਰਸ ਆ ਬੈਗ ਤੈਨੂੰ।
ਇਹ ਮਾਮੀ ਨੇ।
ਕਿਹੜੀ ਮਾਮੀ ਨੇ?
ਮੀ
ਦਲਵੀਰ ਮਾਮੀ ਨੇ। ਹਾਂ, ਉਹਨੇ ਲੈ ਕੇ ਦਿੱਤਾ ਸੀ ਨਾ। ਬਹੁਤ ਸੁੰਦਰ ਆ ਨਾ ਤੇਰਾ ਪਰਸ।
ਖਾਣ ਲੱਗ ਗਿਆ ਕੈਂਡੀ? ਪਰਸ 'ਚ ਪਾ ਲਈ ਐ ਇੱਥੇ।
ਹੁਣ ਆ ਪਾ ਦੇ।
ਚਲੋ, ਇਹ ਬਾਅਦ ਚ ਖਾ ਲਿਓ।
ਇੱਥੇ ਪਾ ਦੇ।
ਇਹ ਬੜੀ ਛੋਟੀ ਲਿਖੀ ਆ। A B C D. ਨਾਨੀ ਵਾਲੇ ਸੌਂਗ ਸੁਣਨ ਲੱਗਿਆ।
ਉਹ ਪੇਚ ਕਿੱਥੇ ਆ?
ਲੈ ਆਉਂਦੇ ਆ।
ਗੁੱਛਾ ਹੋਏ।
ਡੇ ਫੋਰਥ, ਮਨਰਾਜ ਨੇ ਮਾਰਨਿੰਗ ਸਟਾਰਟ ਕੀਤਾ ਕਾਰਟੂਨ ਦੇਖਣਾ। ਫੋਰਥ ਡੇ ਹੋ ਗਿਆ।
ਮਮਾ।
ਅੱਜ ਕੀਤਾ ਡਰਾਇੰਗ ਮਾਸਟਰ ਨੇ ਜੂੜਾ।
ਅੱਜ ਮੇਰਾ ਪੁੱਤ ਕਹਿੰਦਾ ਮੈਂ ਜੂੜਾ ਕਰਨਾ, ਇਸ ਕਰਕੇ ਇਹਦੇ ਜੂੜਾ ਕਰ ਦਿੱਤਾ।
ਇੱਧਰ ਚੱਕਿਓ ਜੀ ਡਰਾਇੰਗ ਮਾਸਟਰ।
ਫਿਰ ਮਾਰਨਿੰਗ ਨਹਾ ਧੋ ਕੇ।
ਇਹ ਅੱਜ ਮੁੰਡਾ ਬਣਿਆ ਜੀ ਡਰਾਇੰਗ ਮਾਸਟਰ ਸਾਡਾ।
ਲੈ ਮੈਂ ਮੈਂ ਬੈਠ ਨਹੀਂ ਆ, ਮੈਂ ਤੇਰੀ ਮਾਂ ਦਾ।
ਵਾਹ ਜਾ ਮੇਰੀ
ਜੀ ਕਰੂੰ।
ਅਕਸ਼ਰ ਆ ਗਿਆ। ਝੂਟਿਆਂ ਨਾਲ ਮਜ਼ਾ ਆਉਂਦਾ।
ਕੂਲਰ 'ਚ ਪਾਣੀ ਪਾਉਣ ਨੂੰ ਭਰਦੀ ਆ। ਕੂਲਰ 'ਚ ਪਾਣੀ ਪਾਉਂਦਾ ਹੈ। ਕਿੱਥੇ ਹਾਈ ਹੋ ਗਈ? ਪੱਗ ਬੰਨੀ ਫਿਰਦਾ ਅੱਜ। ਏ ਆ ਕੀ ਬਣਾ ਰਹੀ ਆ? ਪਹਾੜੀ
ਆਈ
ਆਈਸਕ੍ਰੀਮ। ਆਈਸਕ੍ਰੀਮ ਬਣਾ ਲਈ।
ਗੋਲਾ ਹੁੰਦੀ ਹੈ।
ਗੋਲ ਗੋਲ ਆਈਸਕ੍ਰੀਮ।
ਗੋਲਾ ਹੁੰਦੀ ਸੀ।
ਗੋਲਾ ਆਈ ਚਾਦਰ ਨੂੰ ਨਹੀਂ ਲਾਉਣੇ ਹੱਥ ਐ। ਓਏ ਹੋਏ ਓਏ ਹੋਏ, ਚਾਦਰ ਨੂੰ ਨਹੀਂ ਹੱਥ ਪੂੰਝਣਗੇ। ਵਾਟਰਮੈਲਨ ਬਹੁਤ ਟੇਸਟੀ ਆ। ਨਗਰ ਕੀਰਤਨ ਆਉਣ ਕਰਕੇ ਸਫਾਈ ਚੱਲ ਰਹੀ ਆ, ਘਾਹ ਪੱਟ ਰਹੇ ਆ। ਆ ਤੋਂ ਜਲਦੀ ਰੈਡੀ ਹੋਏ ਆ ਅੱਜ ਆਪਾਂ ਹੈਂ
ਉਹ ਪਾਪੀ ਛੱਤੀ ਜਮਾ।
ਨਗਰ ਕੀਰਤਨ ਕਰਕੇ।
ਅੱਜ ਨਗਰ ਕੀਰਤਨ ਲਈ।
ਨਗਰ ਕੀਰਤਨ ਲਈ।
ਹਾਂ।
ਠੀਕ ਆ, ਨਾਨੀ ਪਿੰਡ ਆਪਾਂ ਨਗਰ ਕੀਰਤਨ ਦੇਖਾਂਗੇ ਹੈਂ। ਅੱਗੇ ਵੀ ਤੂੰ ਨਗਰ ਕੀਰਤਨ ਦੇਖਿਆ ਇੱਥੇ ਨਾ ਨਾਨੀ ਪਿੰਡ?
ਨਹੀਂ ਕੱਟ ਦੇ।
ਹੈਂ?
ਸੱਚ ਮੈਨੂੰ ਕਿਤਨਾ ਹੈ ਕੋਲੋ ਬਾਜੂ ਕਰੂਆ।
ਚੱਕ ਕੇ ਵਾਹਿਗੁਰੂ ਕਰਾਂਗੇ ਹੱਥ ਜੋੜ ਕੇ।
ਹਾਂਜੀ ਹਾਂਜੀ।
ਓਕੇ।
ਕਿਆ ਦੇਖਣਗੇ ਪਾ ਦੀ।
ਪਾਣੀ ਹੁੰਦਾ ਉਹ।
ਸਮਾਨ ਵੇਚਣ ਵਾਲਾ ਆ ਗਿਆ। ਫਿਰ ਮਨਰਾਜ ਨੇ ਕੀ ਖਰੀਦਿਆ?
ਕੇ।
ਕਲੇ ਲਈ ਹੈ ਨਾ।
ਹਾਂ, ਹੁਣ ਕੀ ਕੇ ਲੈਂਦਾ ਹੁੰਦਾ।
ਆ ਜਾਓ। ਫਿਰ ਉੱਥੇ ਪੀਤਾ ਠੰਡਾ ਮਿੱਠਾ ਜਲ।
ਹਾਂ, ਦੋਏ ਬੋਲ ਮਾਂਜੇ।
ਡੋਰੇਮੋਨ ਬਣਾਈ ਇਹਦੇ ਨਾਲ।
ਹਾਂਜੀ।
ਹੁਣ ਖੁਸ਼? ਨਾਨੀ ਪਿੰਡ ਆ ਕੇ ਖੁਸ਼?
ਹਾਂਜੀ। ਚੱਲ।
ਮੈਨੂੰ ਨਹੀਂ ਪਤਾ ਇਸ ਕਲੇ ਬਾਰੇ ਕੀ ਹੈ ਇਹ 'ਚ। ਛੱਡਿਓ।
ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਲਾਈਕ ਕਰੋ।
ਲਾਈਕ ਕਰੋ।
ਆਹ ਡੌਗੀ ਪਿਆ ਮਨਰਾਜ ਦਾ, ਮਾਮੇ ਪਿੰਡ ਦਾ ਡੌਗੀ ਪਿਆ ਓਏ।
ਵਾਹ,
ਡੌਗੀ
ਇਹਨਾਂ ਮੈਨੂੰ ਨਾ ਚੁੱਚਾ ਕਰਦਾ।
ਕੀ ਕਰਦਾ? ਕੌਣ ਗੁੱਸੇ ਕਰਦਾ?
ਉਹ ਲੋਕ
ਡੌਗੀ ਤੈਨੂੰ ਗੁੱਸੇ ਕਰਦਾ?
ਹਾਂ ਲੈ ਕੇ ਨਹੀਂ।
ਗੁੱਸਾ ਕਰਦਾ ਉਹ। ਕੀਤਾ ਕਲੇ ਦੇਖੋ ਸਾਡੀ ਕਲੇ ਕਿੱਦਾਂ ਦੀ ਬਣੀ।
ਹਾਂ, ਮੇਰੀ
ਆ ਇਹਦੀਆਂ ਲੈਗਸ ਨੇ, ਆ ਇਹਦੀਆਂ ਆਰਮ ਨੇ।
ਮੇਰੀਆਂ ਲੈ ਗਈਆਂ।
ਤੁਸੀਂ ਟਰਾਈ ਕਰ ਰਹੇ ਹੋ ਜੀ?
ਹਾਂਜੀ।
ਆਹ ਦੇਖੋ ਕਿੰਨਾ ਸੁੰਦਰ ਬਣਿਆ ਸਾਡੀ ਕਲੇ। ਇਹ ਮਨਰਾਜ ਪੰਗੇ ਲੈਂਦਾ ਹੋਇਆ। ਟੌਪਸ ਦਿਖਾਇਓ ਮੈਚਿੰਗ ਮੈਚਿੰਗ। ਆ ਦੇਖੋ ਕਿੰਨੇ ਸੁੰਦਰ ਟੌਪਸ ਨੇ। ਦੂਜਾ ਸਾਈਡ ਦਿਖਾਇਓ, ਦੂਸਰੀ ਸਾਈਡ ਤੋਂ ਸੁੰਦਰ ਲੱਗ ਰਹੇ ਨਾ।
ਆਈ ਕੀ ਕੋ ਉਹ ਚੀਜ਼ ਓਈ ਕੀ ਕੋ ਮੈਂ ਮੈਂ ਆਇਆ।
ਜੰਪਿੰਗ ਫੁੱਲ ਇੰਜੋਏ ਕੀਤਾ ਫਿਰ ਨਾਨੀ ਪਿੰਡ,
ਮੈਂ ਆਈ ਹੁੰਦੇ ਆ।
ਮਜ਼ਾ ਹੀ ਆਉਂਦਾ
ਕਰੇ ਦੇਖਿਆ ਤੇ ਮੰਮੀ ਕਲੇ
ਹੈ। ਕਲੇ ਲੈ ਆਉਨੇ ਆ ਜੀ।
ਨਵੇਂ ਤੇ ਲੈ ਕੇ ਆ ਜਾ ਲੈ ਕੇ ਆ ਜਾ।
ਨਾ
ਕਹਿਣਾ ਹੁਣ ਆਪਾਂ ਤੀਜਾ ਪਾਉਂਗੇ।
ਇੱਥੇ ਨਹੀਂ ਬਹੁਤ, ਤੁਸੀਂ ਮੇਰੇ ਖਰਾਬ ਕਰਨਾ। ਓਕੇ, ਤੁਸੀਂ ਬਹੁਤ ਟਾਈਮ ਦੇ ਕਲੇ ਮੰਗ ਰਹੇ ਸੀ ਨਾ, ਅੱਜ ਅਚਾਨਕ ਨਗਰ ਨਗਰ ਕੀਰਤਨ ਤੇ ਭਾਈ ਆ ਗਿਆ ਨਾ, ਫਿਰ ਉੱਥੋਂ ਆਪਾਂ ਬਾਏ ਕਰ ਲਈ।
ਹਾਂਜੀ। ਹੁਣ ਹਮ ਹੁਣ ਗਏ ਬਾਈ ਰਸੀ ਸੇ ਨਹੀਂ ਜੀ।
ਜਾਣ ਕੇ ਨਹੀਂ ਟੈਨਸ਼ਨ ਕਰਨੇ ਬੱਚੇ।
ਰਾਤ ਨੇ ਕਰਦਾ ਉਹ
ਆ ਜਾਓ ਬਾਹਰ ਚਲੇ ਗਏ।
ਮਾਰ ਬੱਚਿਆ
ਹੂੰ, ਐਕਟਿੰਗ ਨਹੀਂ ਕਰਨੀ ਜਾਣ ਬੁੱਝ ਕੇ।
ਆ
ਇਹਦੇ ਨਾਨੀ ਦੀਆਂ ਪਾਥੀਆਂ ਪੱਥੀਆਂ ਹੋਈਆਂ। ਉਹ ਨਾਨੀ ਦੀ ਬੱਚੀ ਖੜੀ ਆ। ਇਹ ਨਾਨੀ ਦੀ ਮਨਰਾਜ ਖੜੀ ਆ। ਹੁਣ ਆਪਾਂ ਕਾਹਦੀ ਛਾਵੇਂ ਬੈਠੇ ਆ? ਇਹ ਆ ਤੂਤ।
ਤੂਤ।
ਆ ਤੂਤ ਵਾ ਬੈਕ ਸਾਈਡ।
ਸਾਈਡ।
ਆਪਾਂ ਇਹਨੂੰ ਕਹਿੰਦੇ ਆ ਬਕੈਣ ਕਹਿੰਦੇ ਆ, ਬਕੈਣ ਕਹਿੰਦੇ ਆ I think. ਇਹਦੇ ਛਾਵੇਂ ਬੈਠੇ ਆ, ਡੇਕ ਵੀ ਕਹਿ ਦਿੰਦੇ ਆ ਇਹਨੂੰ।
ਹਮ।
ਇਹਦੀ ਛਾਵੇਂ ਬੈਠੇ ਆ। ਲੈਣੀ ਚਾਹੀਦੀ ਦਰਖਤਾਂ ਦੀ ਛਾਂ ਵੀ ਹੈ ਨਾ। ਅਸੀਂ ਨਾਨੀ ਪਿੰਡ ਲੈਂਦੇ ਸੀਗੇ।
ਅਸੀਂ ਲੈਂਦੇ ਸੀ ਦਰਖਤਾਂ ਦੀ ਛਾਂ, ਬਹੁਤ ਚੰਗੀ ਹੁੰਦੀ ਹੈ ਦਰਖਤਾਂ ਦੀ ਛਾਂ।
ਮਨਰਾਜ ਮਜ਼ੇ ਨਾਲ ਬੈਠਾ ਵਾ। ਸੁਬਾਹ ਝਾੜੂ ਲਗਾਇਆ ਸੀ, ਹੁਣ ਫੇਰ ਪੱਤੇ ਹੀ ਪੱਤੇ ਹੋ ਗਏ।
ਕੋਈ ਨਾ, ਉਦੋਂ ਤੁਸੀਂ ਫੇਰ
ਫੇਰ ਝਾੜੂ ਲਗਾ ਦਿਓ ਬਾਈ ਜੀ, ਧੁੱਪ ਆ। ਬਾਈ ਮਨਰਾਜ ਜੀ, ਬਾਈ ਜੀ ਧੁੱਪ ਆ। ਦੇਖੋ ਦਰਖਤ ਹਿੱਲ ਰਹੇ ਆ, ਹਵਾ ਦੇ ਰਹੇ ਆ।
ਹਾਂ, ਹੁਣ ਉਹ
ਹੁਣ ਆਪਾਂ ਚੱਲ ਗਏ ਅੱਜ ਪਿੰਡ ਫਿਰ?
ਹਾਂਜੀ, ਫਿਰ
ਹੁਣ ਆਪਾਂ ਫਿਰ ਕਿੱਧਰ ਜਾਣਾ ਬਾਅਦ ਚ, ਇਦੂ ਬਾਅਦ ਚ?
ਉਹਦੇ ਬਾਅਦ ਆਪਾਂ ਕੋਈ ਪਿੰਡ ਉਹਦੇ ਘੁੰਮਣ ਕੋਈ ਪਿੰਡ ਆ ਗਏ।
ਫਿਰ ਘੁੰਮਣ ਜਾਣਾ?
ਹਾਂਜੀ।
ਘਰੇ ਹੀ ਘੁੰਮ ਲੈਂਦੇ ਆ, ਗੇੜਾ ਕੱਢ ਲੈਂਦੇ ਆ।
ਨਹੀਂ।
ਹੈਂ?
ਨਹੀਂ।
ਤੇਰੀ ਕਲੇ ਕਿੱਥੇ ਆ? ਮੇਰੇ ਕੋਲ ਹੈ ਨਹੀਂ ਗੀ, ਹੈ ਨਹੀਂ ਕੁਛ ਤਾਂ ਨਾ।
ਇਹ ਨੇ ਪਿੰਡਾਂ ਦੀਆਂ ਪਾਥੀਆਂ।
ਤੁਰ ਕੇ ਚਲੀ ਗਈ। ਜਿਹੜੀ ਦੁਕਾਨ ਬੰਦ ਸੀ ਹੈਂ?
ਦੋਨੇ ਦੁਕਾਨਾਂ ਖੁੱਲੀਆਂ ਸੀ।
ਉਧਰ ਖੁੱਲੀਆਂ ਸੀ, ਨੇੜੇ ਵਾਲੀਆਂ ਦੁਕਾਨਾਂ ਬੰਦ ਸੀ। ਦਸ ਪੰਦਰਾਂ ਮਿੰਟ ਬਾਅਦ ਤੋਂ ਤੁਰ ਕੇ ਗਏ ਦੁਪਹਿਰੇ ਦੁਪਹਿਰੇ। ਹੂੰ ਲੇਜ਼ ਮਿਲ ਗਏ, ਚਲੋ। ਹੈ ਮਾਮਾ ਕਹਿੰਦਾ ਲੇਜ਼ ਦੇ ਦੇ। ਖਾ ਲੈਣੇ ਨੇ ਫਟਾਫਟ।
ਫਾਈਨਲੀ ਅਸੀਂ ਪਹੁੰਚ ਗਏ ਘਰ। ਵੀਡੀਓ ਵਧੀਆ ਲੱਗੀ, ਪਲੀਜ਼ ਸਬਸਕ੍ਰਾਈਬ ਕਰਿਓ ਚੈਨਲ ਨੂੰ, ਲਾਈਕ ਕਰਿਓ ਐਂਡ ਸ਼ੇਅਰ ਕਰਿਓ। Thank you.
ਮੇਰਾ ਕੰਮ ਲਈ।